ਕਲਕੱਤਾ ਵਿਖੇ ਇੱਕ ਡਾਕਟਰ ਦੇ ਨਾਲ ਰੇਪ ਕਰਨ ਤੋਂ ਬਾਅਦ ਕੀਤੇ ਮਰਡਰ ਦਾ ਮਾਮਲੇ ਦੀ ਅੱਗ ਹੁਣ ਪੂਰੇ ਦੇਸ਼ ਦੇ ਅੰਦਰ ਫੈਲ ਚੁੱਕੀ ਹੈ ਅਤੇ ਬਠਿੰਡਾ ਦੇ ਅੰਦਰ ਵੀ ਅੱਜ ਸਿਵਲ ਹਸਪਤਾਲ ਵਿਖੇ ਧਰਨਾ ਦੇ ਕੇ ਡਾਕਟਰਾਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਸ਼ਨੀਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਧਰਨੇ ਦੌਰਾਨ ਡਾਕਟਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਕਲਕੱਤਾ ਵਿਖੇ ਇੱਕ ਡਾਕਟਰ ਦੇ ਨਾਲ ਰੇਪ ਕਰਨ ਤੋਂ ਬਾਅਦ ਉਸ ਦਾ ਮਰਡਰ ਕੀਤਾ ਗਿਆ ਸੀ, ਲੇਕਿਨ ਹੁਣ ਉਸ ਦੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਉਸ ਦੇ ਨਾਲ ਨਾਲ ਉਹਨਾਂ ਕਿਹਾ ਕਿ 1000 ਬੰਦੇ ਦੇ ਮੌਬ ਵੱਲੋਂ ਜਿੱਥੇ ਉਸ ਤੋਂ ਬਾਅਦ ਇੱਥੇ ਆਪਣਾ ਉੱਥੇ ਡਾਕਟਰਾਂ ਦੇ ਉੱਤੇ ਹਮਲਾ ਕੀਤਾ ਗਿਆ, ਉਸ ਨੂੰ ਲੈ ਕੇ ਵੀ ਉਹਨਾਂ ਵੱਲੋਂ ਅੱਜ ਬਠਿੰਡਾ ਦੇ ਅੰਦਰ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਆਈਐਮਏ ਵੱਲੋਂ ਵੀ ਇਹਨਾਂ ਦਾ ਸਾਥ ਦਿੱਤਾ ਗਿਆ ਤੇ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਭਾਵੇਂ 11 ਵਜੇ ਤੱਕ ਓਪੀਡੀ ਸੇਵਾਵਾਂ ਚਾਲੂ ਰੱਖੀਆਂ, ਲੇਕਿਨ ਉਸ ਤੋਂ ਬਾਅਦ ਓਪੀਡੀ ਸੇਵਾਵਾਂ ਬੰਦ ਕਰਕੇ ਡਾਕਟਰਾਂ ਵੱਲੋਂ ਇੱਥੇ ਧਰਨਾ ਦਿੱਤਾ ਗਿਆ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਅਤੇ ਉਸ ਤੋਂ ਬਾਅਦ ਆਈਐਮਏ ਦੇ ਸਾਰੇ ਡਾਕਟਰ ਇਹਨਾਂ ਦੇ ਨਾਲ ਰਹੇ, ਉਹਨਾਂ ਵੱਲੋਂ ਵੀ ਇਹਨਾਂ ਦਾ ਸਾਥ ਦਿੱਤਾ ਗਿਆ ਤੇ ਇਸ ਧਰਨੇ ਦੇ ਵਿੱਚ ਸ਼ਾਮਲ ਹੋਇਆ ਗਿਆ।
ਧੱਕੇਸ਼ਾਹੀ ਬੰਦ ਕਰੋ। ਮਮਤਾ ਸਰਕਾਰ ਮੁਰਦਾਬਾਦ। ਮਮਤਾ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਮੇਰਾ ਡਾਕਟਰ ਰਵੀਕਾਂਤ ਗੁਪਤਾ ਨਾਮ ਹੈ ਜੀ। ਮੈਂ ਆਈਐਮਏ ਦਾ ਜਨਰਲ ਸੈਕਟਰੀ ਡਿਸਟ੍ਰਿਕਟ ਬਠਿੰਡਾ ਦਾ ਔਰ ਮੇਰੀ ਪੋਸਟਿੰਗ ਇੱਥੇ Women Children Hospital as a child specialist ਹੈ ਜੀ।
ਕੀ ਮਾਮਲਾ ਪੂਰਾ ਸੀ?
ਦੇਖੋ ਜੀ, 9 ਅਗਸਤ ਨੂੰ ਅਰਲੀ ਮਾਰਨਿੰਗ ਸਵੇਰੇ ਜੋ ਹਾਦਸਾ ਵਾਪਰਿਆ, ਉਹ ਸਾਰੇ ਹਿੰਦੁਸਤਾਨ, ਸਾਰੇ ਵਰਲਡ ਨੂੰ ਹੀ ਪਤਾ ਹੈ। ਬਹੁਤ ਹੀ ਮੰਦਭਾਗਾ ਤੇ ਬੜਾ ਹੀ ਬੇਰਹਿਮੀ ਨਾਲ ਇੱਕ ਜੋ ਲੇਡੀ ਡਾਕਟਰ ਸੀ, ਰੈਜ਼ੀਡੈਂਟ ਡਾਕਟਰ ਸੀ, ਜਿਸ ਦੀ ਉਮਰ ਲਗਭਗ 31 ਇਅਰ ਸੀ, ਉਸ ਦੀ ਬੜੀ ਹੀ ਬੇਰਹਿਮੀ ਨਾਲ ਰੇਪ ਕਰਕੇ ਮਰਡਰ ਕੀਤਾ ਗਿਆ, ਜੋ ਕਿ ਆਰਜੀ ਕਰ ਮੈਡੀਕਲ ਕਾਲਜ ਕੋਲਕਾਤਾ ਦਾ ਇਨਸੀਡੈਂਟ ਹੈ। ਉਹਦੇ ਰਿਗਾਰਡਿੰਗ ਪੂਰੇ ਦੇਸ਼ ਦੇ ਵਿੱਚ ਸਾਡੇ ਪ੍ਰੋਟੈਸਟ ਚੱਲ ਰਿਹਾ ਹੈ। ਅੱਡ ਅੱਡ ਥਾਵਾਂ ਤੇ, ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਡਾਕਟਰਾਂ ਦੁਆਰਾ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਅੱਡ ਅੱਡ ਸੰਸਥਾਵਾਂ, ਪੀਸੀਐਮ ਐਸੋਸੀਏਸ਼ਨ ਤਰਫੋਂ ਕੱਲ੍ਹ ਲੱਗਿਆ ਸੀ ਧਰਨਾ। ਦੇਖੋ, ਕੱਲ੍ਹ ਰੋਸ ਮੁਜ਼ਾਹਰਾ ਕੀਤਾ ਗਿਆ ਸੀ, ਡੀਸੀ ਸਾਹਿਬ ਨੂੰ ਮੈਮੋਰੰਡਮ ਦਿੱਤਾ ਗਿਆ ਸੀ। ਆਈਐਮਏ ਤਰਫੋਂ ਅੱਜ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਸਾਰੇ ਆਈਐਮਏ ਦੇ ਇੰਸਟੀਚਿਊਟ, ਜਿੰਨੇ ਵੀ ਪ੍ਰਾਈਵੇਟ ਸੰਸਥਾਵਾਂ ਨੇ, ਅਦਾਰੇ ਨੇ, ਉਹ ਸਾਰੇ ਅੰਡਰ ਸਟ੍ਰਾਈਕ ਨੇ, ਓਪੀਡੀ ਸੇਵਾਵਾਂ ਸਭ ਚ ਬੰਦ ਨੇ। ਤਾਂ ਇਸ ਚੀਜ਼ ਨੂੰ ਪਿਛਲੇ ਅਸੀਂ ਹਫ਼ਤੇ 10 ਦਿਨ ਤੋਂ ਰੋਸ ਮੁਜ਼ਾਹਰਾ ਕਰ ਰਹੇ ਹਾਂ, ਤਾਂ ਕਿ ਜੋ ਉਸ ਲੜਕੀ ਦਾ ਜਾਂ ਉਸ ਲੇਡੀ ਡਾਕਟਰ ਦਾ ਮਰਡਰ ਹੋਇਆ ਹੈ ਔਰ ਬੁਰੀ ਤਰ੍ਹਾਂ ਰੇਪ ਕਰਨ ਤੋਂ ਬਾਅਦ ਉਸ ਦਾ ਬਹੁਤ ਹੀ ਮਤਲਬ ਬੇਰਹਿਮੀ ਦੇ ਨਾਲ ਮਰਡਰ ਕੀਤਾ ਗਿਆ, ਉਹਨੂੰ ਜਸਟਿਸ ਦਿਵਾਉਣ ਵਾਸਤੇ, ਇਨਸਾਫ ਦਿਵਾਉਣ ਵਾਸਤੇ ਅਸੀਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੈਂ doctor Vitul K Gupta, health and human right activist, Bathinda ਤੋਂ।
ਕੀ ਮਾਮਲਾ ਹੈ ਤੁਹਾਡਾ ਸਰ?
ਮਾਮਲਾ ਤਾਂ ਹੁਣ ਇਸ ਵੇਲੇ ਸਾਰੇ ਹਿੰਦੁਸਤਾਨ ਨੂੰ ਪਤਾ ਹੈ, ਜਿਹੜਾ ਕੋਲਕਾਤੇ 'ਚ ਯੰਗ ਡਾਕਟਰ ਸੀ, ਉਹਦਾ ਰੇਪ ਤੇ ਮਰਡਰ ਹੋਇਆ। ਉਸ ਤੋਂ ਬਾਅਦ ਜਿਹੜਾ ਵੈਸਟ ਬੰਗਾਲ ਗਵਰਨਮੈਂਟ ਦੇ ਅਫਸਰਾਂ ਨੇ ਉਹਦੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਸਭ ਤੋਂ ਜ਼ਿਆਦਾ ਦੁਖਦਾਈ ਹੈ।
ਤੇ ਇਹ ਰੇਪ ਤੇ ਮਰਡਰ ਕੱਲਾ ਰੇਪ ਤੇ ਮਰਡਰ ਨਹੀਂ ਹੈ, ਇਹ ਤਿੰਨ ਚੀਜ਼ਾਂ ਨੂੰ ਉਜਾਗਰ ਕਰਦਾ ਹੈ। ਸਭ ਤੋਂ ਪਹਿਲਾਂ ਤਾਂ ਲਾਅ ਐਂਡ ਆਰਡਰ ਸਿਚੁਏਸ਼ਨ, ਡਾਕਟਰਾਂ ਦੀ ਸੁਰੱਖਿਆ ਕਿੰਨੀ ਹੈਗੀ ਹੈ, ਇਸ ਤੇ ਵੱਡਾ ਸਵਾਲ ਪੈਦਾ ਕਰਦਾ ਹੈ। ਦੂਜਾ, ਜਿਹੜੀ ਪੋਲੀਟੀਕਲ ਐਡਮਿਨਿਸਟ੍ਰੇਸ਼ਨ ਹੈਗੀ ਹੈ, ਉਹ ਕਿਵੇਂ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ ਕਲਪਰੇਟਸ ਨੂੰ, ਇਹ ਉਜਾਗਰ ਕਰਦਾ ਹੈ। ਤੀਸਰਾ ਤੇ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਇਹ ਹੈ ਕਿ ਸਾਡੀਆਂ ਪਬਲਿਕ ਹੈਲਥ ਇੰਸਟੀਟਿਊਸ਼ਨਸ ਤੇ ਮੈਡੀਕਲ ਐਜੂਕੇਸ਼ਨ ਦੀ ਜਿਹੜੀ ਕੋਲੈਪਸ ਹੋ ਰਹੀ ਹੈ, ਕਿਉਂਕਿ ਸਰਕਾਰਾਂ ਪੈਸੇ ਨਹੀਂ ਖਰਚ ਕਰ ਰਹੀਆਂ ਸਰਕਾਰੀ ਹਸਪਤਾਲਾਂ ਤੇ, ਜਿਹਦੇ ਕਰਕੇ ਲੋਕ ਹੈ ਜਿਹੜੇ ਤੰਗ ਹੁੰਦੇ ਆ, ਡਾਕਟਰਸ ਨੂੰ ਫੈਸਿਲਿਟੀਜ਼ ਅੱਛੀਆਂ ਨਹੀਂ ਮਿਲਦੀਆਂ। ਤਾਂ ਜੋ ਇਹ ਸਾਰਾ ਕੁਝ ਹੈਗਾ ਜਿਹੜਾ, ਇਹ ਇੱਕ ਸਿੱਕ ਸਿਸਟਮ ਦਾ ਸਿੰਪਟਮ ਹੈਗਾ, ਸਿੱਕ ਸਿਸਟਮ ਨੂੰ ਉਜਾਗਰ ਕਰਦਾ ਹੈ ਕਿ ਕਿਵੇਂ ਸਾਡੇ ਯੰਗ ਡਾਕਟਰਾਂ ਨਾਲ ਬਲਾਤਕਾਰ ਹੋ ਰਿਹਾ ਹੈ, ਕਿਵੇਂ ਸਰਕਾਰਾਂ ਉਹਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੀਆਂ ਤੇ ਕਿਵੇਂ ਸਾਡੀਆਂ ਪਬਲਿਕ ਹੈਲਥ ਇੰਸਟੀਟਿਊਸ਼ਨਸ ਜਿਹੜੀਆਂ ਮੈਡੀਕਲ ਐਜੂਕੇਸ਼ਨ ਦੇ ਨਾਲ ਹੈਗੀਆਂ, ਉਹ ਕਿਵੇਂ ਗਿਰਾਵਟ ਕੰਨੀ ਜਾ ਰਹੀਆਂ। ਤੋ ਸਾਨੂੰ ਇਹ ਚੀਜ਼ਾਂ ਸੋਚ ਕੇ ਵੱਡੇ ਤੌਰ ਤੇ ਇਕੱਲੇ ਡਾਕਟਰ ਨਹੀਂ, ਪਰ ਸਾਰੀ ਸੁਸਾਇਟੀ ਨੂੰ ਇਸ ਵਾਲੇ ਪ੍ਰੋਟੈਸਟ ਕਰਨਾ ਚਾਹੀਦਾ ਹੈ। Thank you.
ਵੀ ਇਸ ਨੂੰ ਆਪਾਂ ਛੁਪਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਕੀ ਮਾਮਲਾ?
ਇਹਦੀ ਵੱਡੇ ਪੋਲੀਟੀਕਲ ਪੈਟਰੋਨੇਜ ਹੈ। ਕਿਤੇ ਵੀ ਕੋਈ, ਜਿਵੇਂ ਬਾਹਰ ਇੱਕ ਬੁਲਾਰਾ ਬੋਲ ਰਿਹਾ ਸੀਗਾ ਕਿ ਕਿਸੇ ਦੀ ਵੀ ਜੁਰਅਤ ਨਹੀਂ ਹੈ ਲਾਅ ਨੂੰ ਆਪਣੇ ਹੱਥ 'ਚ ਲਵੇ। ਜੇ ਉਹ ਲੈਂਦਾ ਤਾਂ ਉਹਦੇ ਕਿਤੇ ਨਾ ਕਿਤੇ ਪਿੱਛੇ ਪੋਲੀਟੀਕਲ ਫੋਰਸ ਹੁੰਦੀ ਹੈ। ਤਾਂ ਇਹਦੇ ਵਿੱਚ ਵੀ ਜੇ ਉਹ ਪੁਲਿਸ ਨੇ ਫੋਨ ਕਰਕੇ ਕਿਹਾ ਕਿ ਸੁਸਾਈਡ ਹੈਗਾ ਇਹ, ਜਾਂ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਛੇਤੀ ਦੇਣੇ ਜਿਹੜਾ ਵਧੀਆ ਤਰੀਕੇ ਨਾਲ ਪੋਸਟਮਾਰਟਮ ਨਹੀਂ ਕੀਤਾ ਗਿਆ, ਕ੍ਰੀਮੇਸ਼ਨ 'ਚ ਜਲਦੀ ਕੀਤੀ ਗਈ, ਇਹ ਸਾਰੀਆਂ ਚੀਜ਼ਾਂ ਇਹ ਦੱਸਦੀਆਂ। ਉਦੂੰ ਬਾਅਦ 1000 ਬੰਦੇ ਦੇ ਮੌਬ ਨੇ ਅਟੈਕ ਕੀਤਾ ਡਾਕਟਰਸ ਦੇ ਹੋਸਟਲ ਤੇ। ਇਹ ਸਾਰੀਆਂ ਚੀਜ਼ਾਂ ਦੱਸਦੀਆਂ ਕਿ ਕਿਤੇ ਨਾ ਕਿਤੇ ਪਿਛਲੀਆਂ ਤਾਕਤਾਂ ਹੈਗੀਆਂ ਜਿਹੜੀਆਂ ਇਹਨੂੰ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰ ਰਹੀਆਂ। ਜਿਹੜਾ ਸਾਰਾ ਕੁਝ ਇਹ ਆਉਣ ਵਾਲੇ ਟਾਈਮ 'ਚ ਉਜਾਗਰ ਹੋਊਗਾ, ਜੇ ਸਰਕਾਰਾਂ ਚਾਹਣਗੀਆਂ ਤਾਂ।
ਕਲਕੱਤਾ ਵਿਖੇ ਇੱਕ ਮਹਿਲਾ ਡਾਕਟਰ ਦੇ ਬਲਾਤਕਾਰ ਕਰਨ ਤੋਂ ਬਾਅਦ ਕੀਤੇ ਕਤਲ ਦੇ ਮਾਮਲੇ ਦੇ ਵਿੱਚ ਆਈਐਮਏ ਨੇ ਲਿਆ ਫੈਸਲਾ। 24 ਘੰਟੇ ਦੇ ਲਈ ਇਹਨਾਂ ਵੱਲੋਂ ਵੀ ਕੀਤੀਆਂ ਆਪਣੀਆਂ ਓਪੀਡੀ ਸੇਵਾਵਾਂ ਬੰਦ। ਸ਼ਨੀਵਾਰ ਨੂੰ 10 ਵਜੇ ਦੇ ਲਗਭਗ ਆਈਐਮਏ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਡਾਕਟਰ ਵਿਕਾਸ ਛਾਬੜਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਕਲਕੱਤਾ ਵਿਖੇ ਇੱਕ ਡਾਕਟਰ ਦੇ ਬਲਾਤਕਾਰ ਕਰਨ ਤੋਂ ਬਾਅਦ ਉਸ ਦਾ ਆਪਣਾ ਮਰਡਰ ਕੀਤਾ ਗਿਆ ਸੀ, ਉਸ ਮਾਮਲੇ ਨੂੰ ਲੈ ਕੇ ਆਈਐਮਏ ਵੱਲੋਂ ਫੈਸਲਾ ਕੀਤਾ ਗਿਆ ਤੇ ਇੰਡੀਆ ਲੈਵਲ ਤੇ ਇਹਨਾਂ ਵੱਲੋਂ 24 ਘੰਟੇ ਦੇ ਲਈ ਸਾਰੇ ਹੀ ਪ੍ਰਾਈਵੇਟ ਹਸਪਤਾਲਾਂ ਦੀਆਂ ਓਪੀਡੀ ਸੇਵਾਵਾਂ ਬੰਦ ਕੀਤੀਆਂ ਗਈਆਂ ਹਨ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਡਾਕਟਰ ਵਿਕਾਸ ਛਾਬੜਾ, ਪ੍ਰੈਜ਼ੀਡੈਂਟ ਆਈਐਮਏ ਬਠਿੰਡਾ।
जो ये बहुत ही बुरी घटना कलकत्ता में हुई है हमारे एक रेजिडेंट डॉक्टर के साथ, जो पहले गैंगरेप हुआ और उसके बाद उनका ब्रूटल मर्डर हुआ, उसके अगेंस्ट आईएमए नेशनल हेडक्वार्टर में 17 तारीख, मतलब आज सुबह 6 बजे से कल 18 तारीख सुबह 6 बजे तक एक ओपीडी बंद करने की कॉल दी है। तो आईएमए बठिंडा उस कॉल के साथ है, आईएमए पंजाब उसके साथ है और हम सब लोगों ने आज ओपीडी बंद कर रखी है।